ਤੁਸੀਂ ਅਕਸਰ ਕਈ ਥਾਵਾਂ ਤੇ ਲੜਾਈ ਝਗੜੇ ਹੁੰਦੇ ਦੇਖੇ ਹੋਣਗੇ ਜਾਂ ਫਿਰ ਲੜਾਈ ਝਗੜੇ ਦੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਪਰ ਜੋ ਤਾਜ਼ਾ ਤਸਵੀਰ ਪੰਜਾਬ ਦੇ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਉਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੈ। ਤੁਸੀਂ ਵੀ ਜਦ ਵੀਡੀਓ ਵੇਖ ਰਹੇ ਹੋਵੋਗੇ ਤੇ ਤੁਸੀਂ ਵੀ ਇਹਨਾਂ ਲੋਕਾਂ ਨੂੰ ਲਾਹਣਤਾਂ ਪਾਓਗੇ ਤੇ ਸ਼ਰਮਸਾਰ ਹੋ ਜਾਵੋਗੇ ਕਿ ਲੋਕਾਂ ਨੇ ਮੰਦਰ ਗੁਰਦੁਆਰਿਆਂ ਨੂੰ ਵੀ ਨਹੀਂ ਛੱਡਿਆ, ਤੇ ਤੁਸੀਂ ਇਹ ਗੱਲ ਕਹੋਗੇ ਕਿ ਲੋਕਾਂ ਨੇ ਮੰਦਿਰ ਦੀ ਮਰਿਆਦਾ ਦੀ ਉਲੰਘਣਾ ਕੀਤੀ ਹੈ। ਲੋਕਾਂ ਨੇ ਮੰਦਿਰ ਦੀ ਗਨੀਮਤ ਵੀ ਨਹੀਂ ਸਮਝੀ ਕਿ ਇੱਥੇ ਮਾਤਾ ਰਾਣੀ ਦਾ ਦਰਬਾਰ ਹੈ ਤੇ ਇੱਥੇ ਹਰ ਕੋਈ ਮੱਥਾ ਟੇਕਣ ਆਉਂਦਾ ਹੈ ਤੇ ਅਸੀਂ ਇਹ ਕੀ ਕਰ ਰਹੇ ਹਾਂ। ਇਹ ਤਸਵੀਰ ਅੰਮ੍ਰਿਤਸਰ ਦੇ ਮਾਡਲ ਟਾਊਨ ਮੰਦਿਰ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਮੱਥਾ ਟੇਕਣ ਪਹੁੰਚੇ ਵਿਅਕਤੀ ਦੇ ਵੱਲੋਂ ਪੁਜਾਰੀ ਤੇ ਹਮਲਾ ਕੀਤਾ ਗਿਆ, ਗਾਲਾਂ ਤੱਕ ਕੱਢੀਆਂ ਗਈਆਂ। ਜੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖ ਰਿਹਾ ਕਿ ਦੋਨੇ ਹੀ ਧਿਰ ਆਪਸ ਦੇ ਵਿੱਚ ਇੱਕ ਦੂਜੇ ਨੂੰ ਗਾਲਾਂ ਕੱਢਦੇ ਹੋਏ, ਇੱਕ ਦੂਜੇ ਤੇ ਹਮਲਾ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਇਸ ਪੂਰੀ ਵੀਡੀਓ ਤੋਂ ਬਾਅਦ ਹੁਣ ਪੂਰੇ ਹਿੰਦੂ ਸੰਗਠਨ ਦੇ ਵਿੱਚ ਰੋਸ ਹੈ, ਕਿਉਂਕਿ ਮੰਦਿਰ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਬੇਅਦਬੀ ਹੋਈ ਹੈ, ਜਿੱਥੇ ਮਾਤਾ ਰਾਣੀ ਦੀ ਮੂਰਤ ਸਥਾਪਿਤ ਹੈ, ਜਿੱਥੇ ਸਾਕਸ਼ਾਤ ਦੇਵੀ ਮਾਂ ਸਥਾਪਿਤ ਹੈ, ਜਿੱਥੇ ਸਾਕਸ਼ਾਤ ਦੇਵੀ ਮਾਂ ਦਾ ਵਾਸ ਹੈ, ਤੁਸੀਂ ਉੱਥੇ ਲੜਾਈ ਝਗੜਾ ਕਰ ਰਹੇ ਹੋ, ਤੁਸੀਂ ਉੱਥੇ ਗਾਲਾਂ ਕੱਢ ਰਹੇ ਹੋ, ਇਹ ਕਿਹੋ ਜਿਹੀ ਤੁਹਾਡੀ ਆਸਥਾ ਹੈ? ਕਈ ਸਵਾਲ ਇੱਥੇ ਖੜੇ ਹੁੰਦੇ ਨੇ। ਮੰਦਰ ਕਮੇਟੀ ਤੇ ਵੀ ਜੋ ਉੱਥੇ ਦੇ ਪੁਜਾਰੀ ਨੇ, ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਮੰਦਰ ਕਮੇਟੀ ਨੇ ਇਸ ਪੂਰੇ ਮਾਮਲੇ ਤੇ ਸੰਗਿਆਨ ਨਹੀਂ ਲਿਆ। ਮੰਦਰ ਕਮੇਟੀ ਦੇ ਵੱਲੋਂ ਪਹਿਲਾ ਫਰਜ਼ ਬਣਦਾ ਸੀ ਕਿ ਜਿਸ ਵਿਅਕਤੀ ਦੇ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉੱਥੇ ਆ ਕੇ ਸ਼ੋਰ ਸ਼ਰਾਬਾ ਕੀਤਾ ਗਿਆ, ਗਾਲਾਂ ਕੱਢੀਆਂ ਗਈਆਂ, ਹਮਲਾ ਕੀਤਾ ਗਿਆ, ਉਸ ਤੇ ਕਾਰਵਾਈ ਕਰਨੀ ਚਾਹੀਦੀ ਸੀ। ਤੇ ਇਸ ਪੂਰੇ ਮਾਮਲੇ ਤੇ ਹੁਣ ਕਈ ਪੁਜਾਰੀ ਰੋਸ ਵੀ ਪ੍ਰਗਟਾ ਰਹੇ ਨੇ, ਕਿਉਂਕਿ ਮੰਦਿਰ ਦੀ ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ। ਇਹ ਤਸਵੀਰਾਂ ਇਹ ਸੀਸੀਟੀਵੀ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ।
ਇੱਕ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਇਹ ਮਾਡਲ ਟਾਊਨ ਮੰਦਿਰ ਅੰਮ੍ਰਿਤਸਰ ਦੀ ਹੈਗੀ ਹੈ, ਜਿਹੜਾ ਕਿ ਇੱਕ ਪਬਲਿਕ ਦਾ ਬੰਦਾ ਉੱਥੇ ਮੱਥਾ ਟੇਕਣ ਆਇਆ, ਉਹਨੇ ਪੁਜਾਰੀ ਦੇ ਮੂੰਹ ਤੇ ਚਪੇੜਾਂ ਮਾਰੀਆਂ ਆ। ਫਿਰ ਦੂਜੇ ਪੁਜਾਰੀ ਨੇ ਆਣ ਕੇ ਛਡਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਮੂੰਹ ਤੇ ਵੀ ਚਪੇੜਾਂ ਮਾਰੀਆਂ ਆ। ਜਿਹੜਾ ਕਿ ਅਸੀਂ ਪੁਜਾਰੀ ਨੂੰ ਪੂਜਦੇ ਆ, ਪੁਜਾਰੀ ਇੱਕ ਪੂਜਨਯੋਗ ਹੈਗੇ ਨੇ, ਏਦਾਂ ਉਹਦੇ ਤੇ ਚਪੇੜਾਂ ਮਾਰਨੀਆਂ ਇੱਕ ਤੌਹੀਨ ਆ, ਇੱਕ ਬੇਅਦਬੀ ਆ। ਇੱਕ ਵੇਖੋ ਜੀ, ਮੰਦਰ ਦੇ ਵਿੱਚ ਖਲੋ ਕੇ, ਗਰਭ ਗ੍ਰਹਿ ਦੇ ਵਿੱਚ ਖਲੋ ਕੇ ਉੱਥੇ ਉਹਨੂੰ ਚਪੇੜਾਂ ਮਾਰਨ ਡਿਆ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮੈਂ ਸਭ ਤੋਂ ਪਹਿਲਾਂ ਮੰਦਰ ਕਮੇਟੀ ਨੂੰ ਚਾਹੀਦਾ ਸੀ ਇਹਦੇ ਖਿਲਾਫ ਕੀ ਐਕਸ਼ਨ ਲਿਆ ਆ।
ਮੰਦਰ ਕਮੇਟੀ ਨੇ ਅਜੇ ਤੱਕ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ। ਮੈਂ ਮੰਦਰ ਕਮੇਟੀ ਨੂੰ ਕਹਿੰਦਾ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਦੇ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਉਹਨਾਂ ਨੇ ਕਿਹਾ ਕਿ ਮੰਦਰ ਕਮੇਟੀ ਨੇ ਸਮਝੌਤਾ ਕਰ ਲਿਆ ਹੈ, ਕੋਈ ਇਸ ਚੀਜ਼ ਨਾਲ ਸਹਿਮਤ ਹੈ?
ਜਦੋਂ ਵੇਖੋ ਜੀ, ਮੰਦਰ ਕਮੇਟੀ ਨੇ ਕੌਣ ਹੁੰਦੀ ਸਮਝੌਤਾ ਕਰਨ ਵਾਲੀ? ਉਹ ਗਰਭ ਗ੍ਰਹਿ ਮੂਰਤੀਆਂ ਦੇ ਕੋਲ ਜਿੱਥੇ ਪ੍ਰਾਣ ਪ੍ਰਤਿਸ਼ਠਾ ਹੋਈ ਆ, ਸਾਡੇ ਪਰਮਾਤਮਾ ਬੈਠੇ ਆ, ਉੱਥੇ ਮਾਰਕੁੱਟ ਕਰਨ ਡਿਆ ਹੈ, ਗੰਦੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮੰਦਰ ਕਮੇਟੀ ਤੇ ਹਰ ਵਾਰੀ ਸਮਝੌਤਾ ਕਰ ਲੈਂਦੀ ਆ। ਮੰਦਰ ਕਮੇਟੀ ਦੀ ਭਾਵਨਾ ਨੂੰ ਨਹੀਂ ਠੇਸ ਪਹੁੰਚਦੀ। ਜਿਹੜੇ ਕਰੋੜਾਂ ਹਿੰਦੂ ਹੈਗੇ ਨੇ, ਸਨਾਤਨੀ ਹੈਗੇ, ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ। ਜੇ ਮੰਦਰ ਕਮੇਟੀ ਤਿੰਨ ਦਿਨ ਦੇ ਅੰਦਰ ਅੰਦਰ ਕਾਰਵਾਈ ਨਹੀਂ ਕਰਾਂਦੀ, ਫਿਰ ਸਾਡੇ ਵੱਲੋਂ ਉਹਨਾਂ ਤੇ ਕਾਰਵਾਈ ਕੀਤੀ ਕਰਾਈ ਜਾਏਗੀ।
ਪਤਾ ਲੱਗਾ ਜੀ ਜਿਹੜੇ ਬਜ਼ੁਰਗ ਵੱਲੋਂ ਮਾਰਕੁੱਟ ਕੀਤੀ ਜਾ ਰਹੀ ਹੈ, ਕੌਣ ਹੈ, ਕਿੱਥੋਂ ਦੇ ਨੇ?
ਨਹੀਂ ਜੀ, ਇਹਦੇ ਮੰਦਰ ਕਮੇਟੀ ਦੱਸ ਸਕਦੀ ਹੈ ਨਾ ਜੀ। ਵੇਖੋ, ਤੁਹਾਨੂੰ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਕਿੰਨੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮਾਤਾ ਜੀ ਦੇ ਜਿਹੜੇ ਚਰਨ ਪਏ ਆ ਉੱਥੇ, ਚੱਪਲ ਪਈ ਚਰਨਾਂ ਵਾਲੀ, ਚੁੱਕ ਕੇ ਉਹਨਾਂ ਪੰਡਤ ਨੂੰ ਕੁੱਟਣ ਡਿਆ ਆ। ਫਿਰ ਜਿਹੜਾ ਮਾਤਾ ਜੀ ਦੇ ਫੁੱਲ ਚੜ੍ਹਦੇ ਨੇ, ਪ੍ਰਸ਼ਾਦ ਹੁੰਦਾ, ਉਹ ਚੁੱਕ ਕੇ ਉਹਨਾਂ ਦੇ ਸਿਰ 'ਚ ਮਾਰਨ ਡਿਆ ਆ। ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਗੰਦੀਆਂ ਗੰਦੀਆਂ ਗਾਲਾਂ ਕੱਢਣੀਆਂ ਮੰਦਰ 'ਚ ਖਲੋ ਕੇ, ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਪੰਡਤ ਦੇ ਮੂੰਹ ਤੇ ਚਪੇੜਾਂ ਮਾਰਨੀਆਂ, ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਇਹ ਜਿਹੜੇ ਮਾਡਲ ਟਾਊਨ ਮੰਦਰ ਦੀ ਕਮੇਟੀ, ਇਹਦੀ ਭਾਵਨਾ ਹਰਟ ਨਹੀਂ ਹੁੰਦੀਆਂ, ਪਰ ਬਾਕੀ ਹਿੰਦੂ ਜਿਹੜੇ ਹੈਗੇ, ਸਨਾਤਨੀ ਹੈਗੇ, ਉਹਨਾਂ ਦੀ ਭਾਵਨਾ ਆਹਤ ਹੁੰਦੀਆਂ ਹੈ। ਮੈਂ ਤਿੰਨ ਦਿਨ ਦਾ ਟਾਈਮ ਦਿੰਦਾ ਮੰਦਰ ਕਮੇਟੀ ਨੂੰ, ਜੇ ਮੰਦਰ ਕਮੇਟੀ ਇਸ ਤੇ ਐਕਸ਼ਨ ਨਹੀਂ ਲੈਂਦੀ, ਫਿਰ ਸਾਡੇ ਵੱਲੋਂ ਇਹਦੇ ਖਿਲਾਫ ਕੰਪਲੇਂਟ ਦਿੱਤੀ ਜਾਏਗੀ।